ਕਹਿੰਦਾ ਪੁੱਤਾਂ ਵਾਂਗੂ ਪਾਲੀ ਸੀ ਫਸਲ ਜੱਟ ਨੇ, ਝੋਟੀਆਂ ਦੀ ਰੱਖੀ ਸੀ ਨਸਲ ਜੱਟ ਨੇ। ਪਲ ਵਿੱਚ ਸਾਰਾ ਹੀ ਤਬਾਹ ਹੋ ਗਿਆ, ਕਾਹਤੋਂ ਰੱਬ ਇੰਨਾ ਬੇਪਰਵਾਹ ਹੋ ਗਿਆ। ਸ਼ੌਂਕ ਨਾਲ ਪਾਏ ਘਰ ਪਾਣੀ ਵਿੱਚ ਰੁੜ੍ਹ ਗਏ, ਫੋਟੋਆਂ ਖਿਚਾ ਕੇ ਬਸ ਲੀਡਰ ਵੀ ਮੁੜ ਗਏ। ਘੱਗਰ ਵੀ ਦਿਨੋਂ ਦਿਨ ਉਛਲਦੀ ਜਾਂਦੀ, ਮਾਲ ਪਸ਼ੂ ਫਸਲਾਂ ਨੂੰ ਆਏ ਵਾਰ ਖਾਂਦੀ। ਪਾਣੀ ਵਿੱਚ ਡੁੱਬਿਆਂ ਦੀ ਲੈਂਦਾ ਨਾ ਕੋਈ ਸਾਰ, ਧੰਨ ਜਿਗਰਾ ਓਏ ਜੱਟਾ ਜਿਹੜਾ ਸਹਿੰਦਾ ਇੰਨੀ ਮਾਰ। ਧੰਨ ਜਿਗਰਾ ਓਏ ਜੱਟਾ ਜਿਹੜਾ ਸਹਿੰਦਾ ਇੰਨੀ ਮਾਰ। ਬਈ ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹ ਉਹ ਕਿਸਾਨ ਭਰਾਵਾਂ ਵਾਸਤੇ ਦੋ ਸ਼ਬਦ ਲਿਖੇ ਆ ਜਿੱਥੇ ਜ਼ਿਆਦਾ ਹੜ੍ਹ ਆ ਗਏ ਹੈ ਨਾ, ਮਾਲ ਪਸ਼ੂ ਦਾ ਵੀ ਨੁਕਸਾਨ ਬਹੁਤ ਹੋ ਗਿਆ ਜਾਨੀ ਮਾਲੀ, ਅਤੇ ਬਾਕੀ ਫਸਲਾਂ ਦਾ ਤਾਂ ਹੋਣਾ ਹੀ ਹੋਣਾ ਸੀ ਬਈ। ਘਰ ਵੀ ਲੋਕਾਂ ਦੇ ਤਬਾਹ ਹੋ ਗਏ ਹੈ ਨਾ, ਕਿੰਨੇ ਸ਼ੌਂਕ ਨਾਲ ਪਾਏ ਘਰ, ਤੀਹ ਤੀਹ ਲੱਖ ਰੁਪਏ, ਵੀਹ ਵੀਹ ਲੱਖ ਰੁਪਈਆ ਲਾਇਆ, ਉੱਜੜ ਗਏ ਉਹ ਅੱਜ। ਅਤੇ ਬਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗਿਆ ਅਤੇ।